ਹਾਂ ਵੀ ਦੋਸਤੋ, ਆਪਣੇ ਲਵੇ ਦੀਵਾਲੀ ਦਾ ਸਟਾਕ ਆ ਗਿਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੇ ਲਵੇ ਕੀ ਕੀ ਆਈਟਮਾਂ ਆਈਆਂ ਨੇ ਨਵੀਆਂ ਤੇ ਹੋਰਾਂ ਨਾਲੋਂ ਕੀ ਕੀ ਵੱਖਰਾ ਆਪਣੇ ਲਵੇ। ਆ ਜਾਓ ਮਾੜਾ ਲਵੇ ਲਿਆ। ਆਹ ਆਪਣੇ ਲਵੇ ਸ਼ਾਟ ਆ ਗਏ, 12 ਸ਼ਾਟ ਹੈ। ਇਹ ਆਮ ਬਾਜ਼ਾਰ ਵਿੱਚ ਆਪਾਂ ਨੂੰ 500 ਦਾ ਮਿਲਦਾ, ਆਪਣੇ ਲਵੇ ਇਹ 300 ਦਾ। ਠੀਕ ਹੈ। ਇੱਕ ਇਹ ਸ਼ਾਟ ਆ ਗਿਆ ਆਪਣੇ ਲਵੇ, ਇਹ 25 ਸ਼ਾਟ ਨੇਗੇ। ਇਹ ਆਮ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਮਿਲਦਾ, ਆਪਣੇ ਲਵੇ ਤੁਹਾਨੂੰ ਮਿਲੂਗਾ ਸਿਰਫ 700 ਰੁਪਏ ਦਾ। ਇਹਦੇ ਨਾਲ ਹੀ ਆਪਣੇ ਇੱਕ ਸ਼ਾਟ ਆ ਗਏ, ਇਹ ਵੀ 12 ਸ਼ਾਟ ਨੇ, ਵਧੀਆ ਕੰਪਨੀ ਦਾ, ਰਵਿੰਦਰਾ ਦਾ। ਇਹਦੇ ਵੀ 12 ਸ਼ਾਟ ਨੇ। ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ 450 ਦਾ, ਆਪਣੇ ਲਵੇ ਮਿਲੂ ਤੁਹਾਨੂੰ ਸਿਰਫ 200 ਦਾ। ਇਹ ਲਾਲ ਮਿਰਚ ਬੰਬ ਆ ਗਏ, ਇਹ ਆਪਣੇ ਲਵੇ 20 ਰੁਪਏ ਦਾ ਪੈਕਟ ਇੱਕ ਮਿਲੂਗਾ। ਤੇ ਇਹ ਆ ਗਏ ਬੱਚਿਆਂ ਵਾਸਤੇ ਕਿੱਟ ਕੈਟ, ਵਧੀਆ ਪਟਾਕਾ ਹੈਗਾ। ਇਹ ਆਪਣੇ ਲਵੇ ਸਿਰਫ 30 ਰੁਪਿਆਂ ਦੀ ਡੱਬੀ ਹੈ। ਇਹ VIP bomb ਨੇਗੇ, ਇਹ ਆਪਣੇ ਲਵੇ ਆ ਗਏ। ਇਹ ਡੱਬਾ ਤੁਹਾਨੂੰ ਮਿਲੂਗਾ ਸਿਰਫ ਇਹ 300 ਦਾ ਡੱਬਾ ਹੈਗਾ। ਇਹਦੇ ਨਾਲ ਹੀ ਆ ਗਏ ਇਹ ਵਾਲੀ ਡੱਬੀ ਹੈ ਬੰਬਾਂ ਦੀ, ਬਹੁਤ ਵਧੀਆ ਬੰਬ ਨੇ ਆਹ ਪਏ ਨੇ ਜਿਹੜੇ। ਇਹ ਆਪਣੇ ਸਿਰਫ 60 ਰੁਪਈਆਂ ਦੀ ਡੱਬੀ ਹੈਗੀ। ਇਸ ਤਰ੍ਹਾਂ ਹੀ ਇਹ ਸ਼ਾਟ ਨੇਗੇ, ਇਹ ਵੀ ਸ਼ਾਟ ਹੈਗਾ, ਇਹਦੇ ਵਿੱਚ 6 ਸ਼ਾਟ ਨੇਗੇ। ਇਹ ਤੁਹਾਨੂੰ ਮਿਲੂ ਸਿਰਫ 300 ਦਾ ਡੱਬਾ। ਤੇ ਇਹ ਬੰਬ ਨੇ ਜਿਹੜੇ, ਇਹ ਵੀ ਡੱਬਾ ਆਪਣੇ ਲਵੇ ਆ ਗਏ ਸ਼ਾਟ ਪੂਰੇ। ਇਹ ਹੈਗੇ ਸੇਬਾ ਬੰਬ ਕਹਿੰਦੇ ਨੇ ਜਿਹਨੂੰ। ਇਹ 150 ਦੀ ਡੱਬੀ ਹੈ। ਆਹ ਡੱਬੀ ਆਮ 25-30 ਰੁਪਏ ਦੀ ਵਿਕਦੀ ਹੈ, ਆਪਣੇ ਲਵੇ ਸਿਰਫ 10 ਰੁਪਈਆਂ ਦੀ ਆਪਾਂ ਦੇਵਾਂਗੇ ਇਹਨੂੰ। ਠੀਕ ਹੈ ਜੀ। ਇਹ ਅਨਾਰਾਂ ਦੇ ਡੱਬੇ ਆ ਗਏ, 180 ਰੁਪਈਆਂ ਦਾ ਅਨਾਰ ਦਾ ਡੱਬਾ ਹੈਗਾ। ਆਮ ਇਹ 200-250 ਦਾ ਡੱਬਾ ਮਿਲਦਾ ਹੈਗਾ। ਇਸ ਤਰ੍ਹਾਂ ਹੀ ਆਹ ਬੰਬ ਆ ਗਏ ਆਪਣੇ ਲਵੇ ਵਧੀਆ। ਇਹ ਵੀ ਆਪਾਂ ਨੂੰ ਡੱਬੀ ਤੁਹਾਨੂੰ 80 ਰੁਪਏ ਦੀ ਡੱਬੀ ਮਿਲੂਗੀ, 10 ਪੀਸ ਨੇ ਇਹਨਾਂ 'ਚ। ਇਹ ਅਨਾਰਾਂ ਦਾ ਡੱਬਾ ਹੈ, ਇਹ 50 ਰੁਪਏ ਦਾ ਅਨਾਰ ਹੈ। ਇਸ ਤਰ੍ਹਾਂ ਹੀ ਪੌਪ ਪੌਪ ਆ ਗਿਆ ਆਪਣੇ ਲਵੇ, ਇਹ 10 ਰੁਪਏ ਦਾ ਪੈਕਟ ਹੈ। ਇਹ ਆਪਣੇ ਲਵੇ ਨਵੀਆਂ ਵਰਾਇਟੀਆਂ ਨੇ ਕਿਹੜੇ ਬੱਚਿਆਂ ਦੀਆਂ। ਆਹ ਵੀ ਸ਼ਾਟ ਨੇਗੇ, ਠੀਕ ਹੈ। ਤੇ ਨਵੀਂ ਨਵੀਂ ਵਰਾਇਟੀ ਹੈ, ਕਿੱਟ ਕੈਟ ਆ ਗਈ। ਆਹ 10 ਰੁਪਏ ਦਾ ਪੈਕਟ ਹੈ। ਇਹ ਅਨਾਰਾਂ ਦੇ ਡੱਬੇ ਨੇਗੇ, ਆਹ ਬੱਚਿਆਂ ਵਾਸਤੇ ਨਵੀਂ ਆਈਟਮ ਆਈ ਹੈਗੀ। ਨਵੀਂ ਨਵੀਂ ਆਈਟਮਾਂ ਆਪਣੇ ਲਵੇ ਆ ਰਹੀਆਂ ਨੇ। ਇਹ ਵਰਾਇਟੀ ਪਈ ਹੈ ਆਪਣੇ ਲਵੇ।
ਤੇ ਇੱਧਰ ਅੱਗੇ ਆ ਗਏ, ਇਹ ਝੱਕਰੀਆਂ ਦੇ ਡੱਬੇ ਨੇ। ਇਹ ਝੱਕਰੀਆਂ ਡੱਬਾ ਤੁਹਾਨੂੰ ਸਿਰਫ, ਜਿਹੜਾ ਬਾਜ਼ਾਰ 'ਚੋਂ ਆਪਾਂ ਨੂੰ 100 ਰੁਪਏ ਦਾ ਮਿਲਦਾ ਹੈਗਾ, ਇਹ ਆਪਾਂ ਨੂੰ ਸਿਰਫ 80 ਰੁਪਏ ਦਾ ਤੁਹਾਨੂੰ ਪੈਣਾ ਹੈਗਾ ਉਰੇ ਆਪਣੇ ਲਵੇ। ਤੇ ਇਹ ਆ ਗਏ ਫੁੱਲ ਝੜੀਆਂ ਦੇ ਡੱਬੇ। ਇਹ astwaji ਹੈਗੀ, ਇਹ ਵੀ ਤੁਹਾਨੂੰ 80 ਰੁਪਏ ਦਾ ਡੱਬਾ ਮਿਲੂਗਾ ਆਪਣੇ ਲਵੋਂ। ਊਂ ਆਮ ਇਹ 100 ਰੁਪਏ ਦਾ ਮਿਲਦਾ ਹੈਗਾ। ਇਹਦੇ ਵਿੱਚ ਇਹ ਵੱਡੇ ਆ ਗਏ ਫੁੱਲ ਝੜੀਆਂ, ਛੋਟੇ ਆ ਗਏ, astwaji ਆ ਗਈ ਤੇ ਆਪਣਾ ਆ ਗਏ ਫੁੱਲ ਝੜੀਆਂ ਬੱਚਿਆਂ ਵਾਸਤੇ, ਵੱਡੀਆਂ ਛੋਟੀਆਂ ਹਰੇਕ ਤਰ੍ਹਾਂ ਦੀ ਹੈ। ਆਹ ਦੇਖੋ, ਇਹ ਵੱਡੀਆਂ ਨੇ। ਤੇ ਇੱਕ ਆਹ ਬੱਚਿਆਂ ਦੀ ਨਵੀਂ ਆਈਟਮ ਆਈ ਹੈ ਆਪਣੇ ਲਵੇ, ਇਹ ਤਿਤਲੀ ਹੈ, ਬਟਰਫਲਾਈ। ਤੇ ਆਹ ਆ ਗਏ ਦੀਵਾਲੀ ਦੀ ਇਹ ਨਵੀਂ ਆਈਟਮ ਆਈ ਹੈ ਆਪਣੇ ਲਵੇ, ਇਹ ਆਪਣੇ ਲਵੇ 20 ਰੁਪਿਆਂ ਦਾ ਮਿਲੂ ਤੁਹਾਨੂੰ। ਤੇ ਹੋਰ ਸਾਰੀਆਂ ਆਈਟਮਾਂ ਆਪਣੇ ਲਵੇ ਪਈਆਂ ਨੇ ਵੀਰੇ, ਜਿਹਨੇ ਵੀ ਕਿਸੇ ਨੇ ਖਰੀਦਣੀਆਂ ਨੇ ਸਸਤੇ ਰੇਟਾਂ 'ਤੇ, ਉਹ ਆਪਣੇ ਲਵੇ ਸਾਰਾ ਸਮਾਨ ਪਿਆ ਹੈਗਾ। ਆਪਣਾ ਐਡਰੈਸ ਹੈਗਾ ਪਿੰਡ ਬਡਰੁੱਖਾਂ, ਬੜਾ ਬਾਸ ਪੱਤੀ, ਜ਼ਿਲ੍ਹਾ ਸੰਗਰੂਰ ਹੈ। ਜਿਹਨੂੰ ਵੀ ਚਾਹੀਦੀ ਹੈ ਤਾਂ ਉਹ ਆਪਣੇ ਨਾਲ ਆ ਕੇ ਸੰਪਰਕ ਕਰ ਸਕਦਾ। ਬਹੁਤ ਹੀ ਵਾਜਬ ਰੇਟਾਂ 'ਤੇ ਆਪਾਂ ਸਮਾਨ ਵੇਚਣਾ ਹੈਗਾ, ਮਾਰਜਨ ਬਹੁਤ ਘੱਟ ਰੱਖਿਆ ਹੈਗਾ। ਤੇ ਬਾਕੀ ਦੋਸਤੋ, ਸਾਰੇ ਆਪਣੇ ਵੀ ਆਹ ਸ਼ਾਟ ਵੱਡੇ ਪਏ ਨੇ, ਇਹ ਰਹਿ ਗਏ ਸੀ। ਇਹ ਵੱਡਾ ਸ਼ਾਟ ਆ, 30 ਸ਼ਾਟ ਨੇ ਇਹ। ਇਹ ਆਮ ਬਾਜ਼ਾਰ ਵਿੱਚੋਂ ਆਪਾਂ ਨੂੰ 1000 ਰੁਪਏ ਦਾ ਮਿਲਦਾ। ਇਹ ਆਪਣੇ ਲਵੋਂ ਤੁਹਾਨੂੰ ਮਿਲੂਗਾ ਸਿਰਫ 850 ਰੁਪਏ ਦਾ। ਠੀਕ ਹੈ ਦੋਸਤੋ, ਲੈ ਵੀ ਜਿਹਨੂੰ ਵੀ ਲੋੜ ਹੈ ਤਾਂ ਜਲਦੀ ਤੋਂ ਜਲਦੀ ਆ ਕੇ ਤੇ ਆਪਣਾ ਦੀਵਾਲੀ ਮਨਾਓ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਓਕੇ।